ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ਪੁਰਬ ਸੰਬੰਧੀ ਤੁਹਾਨੂੰ ਲੈ ਕੇ ਆਏ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ। ਤੁਸੀਂ ਵੇਖ ਸਕਦੇ ਹੋ, ਲੱਖਾਂ ਦੀ ਤਾਦਾਦ ਉੱਤੇ ਸੰਗਤ ਗੁਰੂ ਘਰ ਵਿਖੇ ਦਰਸ਼ਨ ਦੀਦਾਰੇ ਕਰਨ ਵਾਸਤੇ ਪਹੁੰਚੀ ਹੋਈ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸੰਗਤ ਦੀਆਂ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਵੱਡੇ ਪੱਧਰ ਦੇ ਉੱਤੇ ਸੰਗਤ ਜਿਹੜੀ ਅੱਜ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਪਹੁੰਚੀ ਹੈ। ਤਾਂ ਨਾਲ ਦੀ ਨਾਲ ਦੱਸ ਦਈਏ ਕਿ ਜਿੱਥੇ ਕੱਲ ਪੂਰੇ ਗੁਰੂ ਨਗਰ ਦੇ ਵਿੱਚ ਜੋ ਨਗਰ ਕੀਰਤਨ ਦੀ ਜੋ ਆਰੰਭਤਾ ਹੋਈ ਸੀਗੀ, ਤਾਂ ਸ਼ਾਮ ਵੇਲੇ ਜੋ ਉਸ ਦੀ ਸਮਾਪਤੀ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਆ ਕੇ ਹੁੰਦੀ ਹੈ, ਤਾਂ ਉਸ ਦੇ ਵਿੱਚ ਵੀ ਵੱਡੇ ਪੱਧਰ ਤੇ ਸੰਗਤ ਜਿਹੜੀ ਆ ਜੋ ਨਗਰ ਕੀਰਤਨ ਵਿਖੇ ਵੀ ਪਹੁੰਚਦੀ ਆ। ਨਾਲ ਦੀ ਨਾਲ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਸੀਗੀਆਂ, ਕਿਉਂਕਿ ਜੱਥਾ ਵੀ ਜਿਹੜਾ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ਪੁਰਬ ਨੂੰ ਲੈ ਕੇ ਜੋ ਪਾਕਿਸਤਾਨ ਵਿਖੇ ਗਿਆ ਸੀਗਾ, ਤਾਂ ਹਾਲਾਂਕਿ ਜ਼ਰੂਰ ਕੁਝ ਜੋ ਜੱਥੇ ਦੇ ਵਿੱਚੋਂ ਕੁਝ ਲੋਕ ਜ਼ਰੂਰ ਉਹਨਾਂ ਨੇ ਵਾਪਸ ਭੇਜੇ ਸੀਗੇ ਇਨਵੈਸਟੀਗੇਸ਼ਨ ਦਾ ਹਵਾਲਾ ਦੇ ਕੇ। ਤਾਂ ਦੇਖ ਸਕਦੇ ਹੋ ਕੁਝ ਸੰਗਤਾਂ ਮੌਜੂਦ ਨੇ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਤਾਂ ਇਹ ਦੇਖ ਸਕਦੇ ਹੋ ਕਿ ਤਸਵੀਰਾਂ ਤੁਸੀਂ ਵੱਡੇ ਪੱਧਰ ਦੇ ਉੱਤੇ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਜੋ ਤਸਵੀਰਾਂ ਗੁਰੂ ਘਰ ਦੇ ਅੰਦਰ ਦੀਆਂ ਨੇ, ਉਹ ਵੀ ਸਾਂਝੀ ਕੀਤੀ ਜਾਣ, ਤਾਂ ਜੋ ਸੰਗਤਾਂ ਜੋ ਗੁਰੂ ਘਰ ਵਿਖੇ ਦਰਸ਼ਨ ਦੀਦਾਰੇ ਕਰਨ ਵਾਸਤੇ ਪਹੁੰਚੀਆਂ ਹੋਈਆਂ ਨੇ, ਤਾਂ ਉਸ ਦੇ ਨਾਲ ਨਾਲ ਜੋ ਗੁਰੂ ਸਾਹਿਬ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਪਹੁੰਚੇ ਨੇ, ਤੁਹਾਡੇ ਨਾਲ ਕੱਲੀ ਕੱਲੀ ਤਸਵੀਰ ਜਿਹੜੀ ਗੁਰੂ ਘਰ ਦੇ ਅੰਦਰ ਦੀ ਵੀ ਸਾਂਝੀ ਕਰਦੇ ਹਾਂ।
ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ, ਜਗ ਮਾਹੇ ਪਠਾਇਆ। ਕਲ ਤਾਰਣ ਗੁਰ ਨਾਨਕ ਆਇਆ, ਕਲ ਤਾਰਣ ਗੁਰੂ ਨਾਨਕ ਆਇਆ। ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ।
ਗੁਰੂ ਘਰ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ, ਸੰਗਤਾਂ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਅੱਜ ਪਹਿਲੇ ਪ੍ਰਕਾਸ਼, ਜੋ ਕਹਿ ਸਕਦੇ ਗੁਰੂ ਨਾਨਕ ਦੇਵ ਦਾ ਪ੍ਰਕਾਸ਼ਪੁਰਬ ਪਹਿਲੀ ਪਾਤਸ਼ਾਹੀ ਦਾ, ਤਾਂ ਤੁਸੀਂ ਗੁਰੂ ਘਰ ਵਿਖੇ ਆਏ ਹੋ, ਕਿਵੇਂ ਵੇਖਦੇ, ਕਿੰਨਾ ਵਧੀਆ ਸਮਝਦੇ ਹੋ ਅੱਜ ਦੇ ਦਿਨ ਜਿਹੜਾ ਮੱਥਾ ਟੇਕਣ ਆਏ?
ਬਹੁਤ ਵਧੀਆ ਲੱਗ ਰਿਹਾ ਜੀ। ਕਾਫੀ ਹੁੰਮ ਹੁਮਾ ਕੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਗੁਰਪੁਰਬ ਮਨਾ ਰਹੀ ਹੈ ਸੰਗਤ ਜੀ। ਕਾਫੀ ਦਰਬਾਰ ਸਾਹਿਬ ਦੇ ਵਿੱਚ ਕਾਫੀ ਬਹੁਤ ਜ਼ਿਆਦਾ ਤਿਆਰੀ ਹੋਈ ਹੈ ਜੀ, ਦੀਪਮਾਲਾ ਹੋਈ ਹੈ ਤੇ ਆਤਿਸ਼ਬਾਜ਼ੀ ਵੀ ਹੋਈ ਹੈ ਤੇ ਬਹੁਤ ਸੋਹਣਾ ਹੈ, ਸੰਗਤ 'ਚ ਕਾਫੀ ਉਤਸ਼ਾਹ ਹੈ ਜੀ। ਸੰਗਤ ਦਿਲੋਂ ਤਨੋਂ ਮਨੋਂ ਜਿਹੜੀ ਹੈ, ਕੋਈ ਦਿਖਾਵਾ ਨਹੀਂ ਹੈ ਤੇ ਗੁਰੂ ਮਹਾਰਾਜ ਦੇ ਆਏ ਸਾਲ ਦੀ ਤਰ੍ਹਾਂ ਹੀ ਬਹੁਤ ਉਤਸ਼ਾਹ ਨਾਲ ਜਿਹੜਾ ਹੈ ਗੁਰੂ ਨਾਨਕ ਦੇਵ ਜੀ ਦੇ ਪਹਿਲੇ ਪਾਤਸ਼ਾਹ ਜੀ ਦਾ ਗੁਰਪੁਰਬ ਮਨਾਇਆ ਜਾਂਦਾ ਹੈ।
ਤਾਂ ਸੰਗਤ ਵੱਡੇ ਪੱਧਰ ਤੇ ਪਹੁੰਚੀ ਆ ਗੁਰੂ ਘਰ ਵਿਖੇ ਅੰਦਰ, ਬਹੁਤ ਜ਼ਿਆਦਾ ਸੰਗਤ ਦਾ ਜੋ ਹੜ੍ਹ ਜਿਹੜਾ ਕਹਿ ਸਕਦੇ ਗੁਰੂ ਘਰ ਵਿਖੇ ਆਇਆ ਪਿਆ। ਤੁਸੀਂ ਵੀ ਦਰਸ਼ਨ ਕਰਕੇ ਆਏ ਹੋ, ਕਿਵੇਂ ਦਾ ਲੱਗਾ?
ਬਹੁਤ ਵਧੀਆ ਜੀ, ਸਾਰੇ ਬਹੁਤ ਪ੍ਰੋਗਰਾਮ ਨੇ ਜੀ। ਪ੍ਰਸ਼ਾਸਨ ਜਿਹੜੀ ਸ਼੍ਰੋਮਣੀ ਪ੍ਰਬੰਧਕ ਕਮੇਟੀ ਹੈ, ਇਹਦੇ ਬਹੁਤ ਅਰੇਂਜਮੈਂਟ ਬਹੁਤ ਵਧੀਆ ਹੈ। ਜਿਵੇਂ ਕਿ ਲਾ ਲਓ ਹਰੇਕ ਜਗ੍ਹਾ ਸਾਫ਼ ਸਫਾਈ, ਪੂਰਾ ਪ੍ਰਸ਼ਾਸਨ, ਸਿਕਿਉਰਿਟੀ, ਬਾਕੀ ਲਗਾ ਲਓ ਕਿ ਇਹਦੇ ਲੰਗਰ ਹਾਲ ਦੇ ਵਿੱਚ ਵੀ ਕੋਈ ਕਿਸੇ ਤਰੀਕੇ ਦੀ ਲੰਗਰ ਛਕਣ ਦੇ ਵਿੱਚ ਹਰੇਕ ਸੁਵਿਧਾ ਉਪਲਬਧ ਹੈ ਜੀ।
ਤਾਂ ਜਲੌ ਵੀ ਜਿਹੜੇ ਅੱਜ ਸਜਾਏ ਗਏ ਨੇ, ਤਾਂ ਦਰਸ਼ਨ ਕੀਤੇ ਜਲੌ ਦੇ?
ਹਾਂਜੀ, ਬਹੁਤ ਵਧੀਆ ਲੱਗਿਆ ਜੀ। ਸੰਗਤ 'ਚ ਕਾਫੀ ਉਤਸ਼ਾਹ ਸੀ, ਬਹੁਤ ਸੋਹਣਾ ਹੋਣਾ ਵੀ ਚਾਹੀਦਾ ਜੀ, ਆਏ ਸਾਲ ਦੇ ਵਿੱਚ ਹੁੰਦਾ ਹੈ ਤੇ ਸਾਰੇ ਪਾਸੇ ਸੰਗਤਾਂ ਦੇ ਵਿੱਚ ਕਾਫੀ ਉਤਸ਼ਾਹ ਹੁੰਦਾ ਹੈ ਜੀ ਇਸ ਚੀਜ਼ ਦਾ। ਹਾਂਜੀ।
ਤਾਂ ਵਾਹਿਗੁਰੂ ਜੀ, ਤੁਸੀਂ ਵੀ ਗੁਰੂ ਘਰ ਵਿਖੇ ਆਏ ਹੋ, ਕਿਵੇਂ ਵੇਖਦੇ ਹੋ, ਕਿਵੇਂ ਦਾ ਲੱਗਾ ਅੱਜ ਪਹੁੰਚ ਕੇ ਗੁਰੂ ਘਰ ਵਿਖੇ?
ਅਸੀਂ ਕੱਲ੍ਹ ਦੇ ਜੀ ਮਹਾਰਾਜ ਇੱਥੇ ਆਏ ਆ। ਸਾਨੂੰ ਬਹੁਤ, ਅਸੀਂ ਆਏ ਆ, ਛਤਰਾਣਾ ਪਿੰਡ ਆ, ਪਟਿਆਲਾ ਜ਼ਿਲ੍ਹਾ ਹੈ ਤੇ ਉੱਥੋਂ ਆਏ ਆ। ਉੱਥੇ ਸਾਨੂੰ ਆਣ ਕੇ ਬਹੁਤ ਖੁਸ਼ੀ ਹੋਈ ਆ। ਮਹਾਰਾਜ ਦੇ ਦਰਸ਼ਨ ਕੀਤੇ ਨੇ ਗੁਰੂ ਰਾਮਦਾਸ ਜੀ ਦੇ ਤੇ ਇਸ ਕਰਕੇ ਸਾਨੂੰ ਦਿਲ ਨੂੰ ਸੰਤੁਸ਼ਟੀ ਆਈ ਆ। ਇਸ ਕਰਕੇ ਸਾਡੇ ਦਿਲ ਨੂੰ ਬੜੀ ਖੁਸ਼ੀ, ਅਸੀਂ ਪਰਿਵਾਰ ਸਮੇਤ ਇੱਥੇ ਆਏ ਆ, ਸਾਰਿਆਂ ਨੇ ਦਰਸ਼ਨ ਕੀਤੇ ਨੇ ਤੇ ਇਸ ਕਰਕੇ ਇਹ ਆ ਵੀ ਸਾਰੀਆਂ ਸੰਗਤਾਂ ਨੂੰ ਗੁਰੂ ਰਾਮਦਾਸ ਘਰ ਦੇ ਆਉਣਾ ਚਾਹੀਦਾ ਹੈ। ਇੱਥੇ ਮਨੋ ਕਾਮਨਾਵਾਂ ਪੂਰੀਆਂ ਹੁੰਦੀਆਂ ਨੇ, ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਸੰਗਤਾਂ ਪਰਿਵਾਰ ਸਾਰਾ ਇੱਥੇ ਆਉਣੇ ਚਾਹੀਦੇ ਨੇ। ਹੁੰਮ ਹੁਮਾ ਕੇ ਆਵੇ ਤਾਂ ਉਹਨਾਂ ਨੂੰ ਬੜੀ ਅਗਾਂਹ ਪਰਿਵਾਰਾਂ ਨੂੰ ਪਤਾ ਲੱਗਦਾ ਹੈ ਕਿਵੇਂ ਸਾਡੇ ਇਹਨਾਂ ਗੁਰੂ ਧਾਮਾਂ ਦੇ ਸਾਡੇ ਜਿਹੜੀਆਂ ਹੋਣ ਵਾਲੀਆਂ ਸਰਕਾਰਾਂ ਨੇ ਅੱਤਿਆਚਾਰ ਕੀਤੇ ਤੇ ਜਿਵੇਂ ਇੰਦਰਾ ਗਾਂਧੀ ਨੇ ਉਦੋਂ ਅਟੈਕ ਕਰਾ ਕੇ ਬੜੇ 6 ਜੂਨ ਨੂੰ ਬਹੁਤ ਕਤਲੇਆਮ ਕੀਤਾ, ਸਾਡੀ ਨਸਲਕੁਸ਼ੀ ਕੀਤੀ। ਇਹਦਾ ਬਾਰੇ ਪਤਾ ਲੱਗਦਾ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਨਾਲ ਜੋ ਅੱਤਿਆਚਾਰ ਹੋਏ ਨੇ ਤੇ ਸਾਨੂੰ ਆਉਣ ਵਾਲੀ ਪੀੜ੍ਹੀਆਂ ਨੂੰ ਪਤਾ ਲੱਗਦਾ ਹੈ ਵੀ ਇਹ ਕਿਉਂ ਕਰਦੇ ਨੇ।
ਅੱਜ ਗੁਰੂ ਘਰ ਵਿਖੇ ਆਏ ਹੋ, ਵਧੀਆ ਲੱਗਾ ਦਰਸ਼ਨ ਦੀਦਾਰੇ ਕਰਕੇ ਗੁਰਪੁਰਬ ਮੌਕੇ?
ਬਹੁਤ ਵਧੀਆ ਲੱਗਾ ਜੀ। ਇਸ ਕਰਕੇ ਹਾਂ।
ਨਾਲ ਹੋਰ ਵੀ ਸੰਗਤਾਂ ਮੌਜੂਦ ਹੈਗੀਆਂ ਨੇ, ਤਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ, ਕਿੱਥੋਂ ਆਏ ਹੋ?
ਵਾਹਿਗੁਰੂ ਜੀ ਕੀ ਫਤਿਹ। ਫਿਰੋਜ਼ਪੁਰ ਤੋਂ।
ਫਿਰੋਜ਼ਪੁਰ ਤੋਂ ਆਏ ਹੋ। ਤਾਂ ਅੱਜ ਗੁਰੂ ਨਾਨਕ ਦੇਵ ਦਾ ਪ੍ਰਕਾਸ਼ਪੁਰਬ ਹੈ, ਤਾਂ ਇਸ ਮੌਕੇ ਗੁਰੂ ਘਰ ਦਰਸ਼ਨ ਦੀਦਾਰੇ ਕਰਨ ਲਈ ਆਏ ਹੋ, ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ, ਇੱਥੇ ਆ ਕੇ ਸਭ ਕੁਝ ਭੁੱਲ ਜਾਂਦਾ ਹੈ, ਜੋ ਮੰਗੀਦਾ ਮਿਲਦਾ ਹੈ। ਹਾਂਜੀ, ਐਂ ਲੱਗਦਾ ਕਿ ਸਾਰੀ ਦੁਨੀਆ ਹੀ ਇੱਥੇ ਆ ਗਈ ਆ। ਇੱਥੇ ਹਰ ਬੁੱਧਵਾਰ ਸੇਵਾ ਕਰਨ ਆਈਦਾ, ਬਹੁਤ ਸਕੂਨ ਮਿਲਦਾ ਇੱਥੇ ਆ ਕੇ। ਹਾਂਜੀ, ਬਹੁਤ ਵੱਡੇ ਪੱਧਰ ਤੇ ਇੱਥੇ ਸੰਗਤਾਂ ਪਹੁੰਚਦੀਆਂ ਨੇ, ਜੋ ਮੰਗਦੀਆਂ ਨੇ ਉਹ ਮਿਲਦਾ ਇਸ ਕਰ ਦਿੰਦੇ। ਹਾਂਜੀ, ਬਸ ਸਭ ਕੁਝ ਕੀਤਾ ਜਾਏ, ਸਭ ਦੀਪਮਾਲਾ ਵੀ ਸਜਾਈ ਜਾਏਗੀ ਰਾਤ ਨੂੰ। ਹਾਂਜੀ, ਪੂਰਾ ਸਾਰਾ ਦਿਨ ਇੰਜੋਏ ਕਰਾਂਗੇ ਇੱਥੇ ਗੁਰੂ ਘਰ ਸੰਗਤਾਂ ਦੇ ਨਾਲ। ਹਾਂਜੀ।
ਹੋਰ ਵੀ ਸੰਗਤਾਂ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਜੀ, ਅਸੀਂ ਮਖੂ ਤੋਂ ਆਏ ਹਾਂ, ਪਿੰਡ ਸਾਡਾ ਸਿੰਘਾਂ ਪਾੜੀ ਹੈ ਜੀ। ਅਸੀਂ ਸੁਲਤਾਨਪੁਰ ਤੋਂ ਹੁੰਦੇ ਹੋਏ ਇੱਥੇ ਦਰਬਾਰ ਸਾਹਿਬ ਨਤਮਸਤਕ ਹੋਣ ਵਾਸਤੇ ਆਏ ਹਾਂ, ਗੁਰੂ ਰਾਮਦਾਸ ਦੀਆਂ ਖੁਸ਼ੀਆਂ ਲੈਣ ਵਾਸਤੇ ਆਏ ਹਾਂ। ਸਾਰੀ ਸੰਗਤਾਂ ਜੀ, ਸਾਰੀਆਂ ਸੰਗਤਾਂ ਨੂੰ ਦੇਸ਼ ਵਿਦੇਸ਼ ਦੀਆਂ ਨੂੰ ਗੁਰੂ ਨਾਨਕ ਪਾਤਸ਼ਾਹ ਜਨਮ ਦਿਨ ਲੱਖ ਲੱਖ ਵਧਾਈਆਂ, ਲੱਖ ਲੱਖ ਸ਼ੁਕਰਾਨੇ। ਬਹੁਤ ਵਧੀਆ, ਗੁਰੂ ਸਾਹਿਬ ਦੀ ਕਿਰਪਾ। ਇਹ ਮੈਡਮ ਤਾਂ ਅੱਗੇ ਵੀ ਸੇਵਾ ਹਰ ਬੁੱਧਵਾਰ ਆਉਂਦੇ ਆ ਤੇ ਮੈਂ ਵੀ ਵਿੱਚੋਂ ਵਿੱਚੋਂ ਆ ਜਾਂਦਾ। ਹਾਂ, ਦੂਜੀ ਤੀਜੀ ਵਾਰ ਹੋ ਚਲੇ ਮੈਂ ਵੀ ਆਉਣਾ। ਬਹੁਤ ਗੁਰੂ ਦੀ ਕਿਰਪਾ ਹੈ, ਬਹੁਤ ਧੰਨਵਾਦ ਜੀ।
ਤਾਂ ਇਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀਆਂ ਸਾਂਝੀਆਂ ਕੀਤੀਆਂ। ਵੱਡੇ ਪੱਧਰ ਦੇ ਉੱਤੇ ਗੁਰਸਿੱਖ ਸੰਗਤ ਜਿਹੜੀ ਆ ਗੁਰੂ ਘਰ ਵਿਖੇ ਪਹੁੰਚੀ ਹੈ। ਤਾਂ ਉੱਥੇ ਹੀ ਤੁਹਾਡੇ ਨਾਲ ਗੁਰੂ ਘਰ ਦੇ ਅੰਦਰ ਦੀਆਂ ਵੀ ਤਸਵੀਰਾਂ ਸਾਂਝੀਆਂ ਕੀਤੀਆਂ, ਜਿੱਥੇ ਕਿ ਜਲੌ ਸਾਹਿਬ, ਜੋ ਕਹਿ ਸਕਦੇ ਅੱਜ ਜਲੌ ਜਿਹੜੇ ਆ ਸਜਾਏ ਗਏ ਨੇ।
ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹੇ ਪਠਾਇਆ। ਕਲ ਤਾਰਣ ਗੁਰੂ ਨਾਨਕ ਆਇਆ। ਕਲ ਤਾਰਣ ਗੁਰੂ ਨਾਨਕ ਆਇਆ। ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ। ਕਲ ਤਾਰਣ ਗੁਰੂ ਨਾਨਕ ਆਇਆ। ਕਲ ਤਾਰਣ ਗੁਰੂ ਨਾਨਕ ਆਇਆ। ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ।
ਕਲ ਤਾਰਣ ਗੁਰੂ ਨਾਨਕ ਆਇਆ, ਕਲ ਤਾਰਣ ਗੁਰੂ ਨਾਨਕ ਆਇਆ।
ਕਿ ਅੱਜ ਦੀਪਮਾਲਾ ਜਿਹੜੀ ਆ ਉਹ ਵੀ ਕੀਤੀ ਜਾਣੀ ਆ, ਆਤਿਸ਼ਬਾਜ਼ੀ ਰਾਤ ਵਾਲੇ ਜਿਹੜੀ ਹੈ ਉਹ ਵੀ ਹੋਵੇਗੀ। ਤਾਂ ਸੰਗਤ ਜੋ ਆ ਵੱਡੇ ਪੱਧਰ ਤੇ ਗੁਰੂ ਘਰ ਵਿਖੇ ਪਹੁੰਚ ਰਹੀ ਹੈ, ਤਾਂ ਦਰਸ਼ਨ ਦੀਦਾਰੇ ਕਰਦੀ ਦਿਖਾਈ ਦੇ ਰਹੀ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।
ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ਪੁਰਬ ਸੰਬੰਧੀ ਤੁਹਾਨੂੰ ਲੈ ਕੇ ਆਏ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ। ਤੁਸੀਂ ਵੇਖ ਸਕਦੇ ਹੋ ਲੱਖਾਂ ਦੀ ਤਾਦਾਦ ਉੱਤੇ ਸੰਗਤ ਗੁਰੂ ਘਰ ਵਿਖੇ ਦਰਸ਼ਨ ਦੀਦਾਰੇ ਕਰਨ ਵਾਸਤੇ ਪਹੁੰਚੀ ਹੋਈ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸੰਗਤ ਦੀਆਂ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਵੱਡੇ ਪੱਧਰ ਦੇ ਉੱਤੇ ਸੰਗਤ ਜਿਹੜੀ ਅੱਜ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਪਹੁੰਚੀ ਹੈ। ਤਾਂ ਨਾਲ ਦੀ ਨਾਲ ਦੱਸ ਦਈਏ ਕਿ ਜਿੱਥੇ ਕੱਲ ਪੂਰੇ ਗੁਰੂ ਨਗਰ ਦੇ ਵਿੱਚ ਜੋ ਨਗਰ ਕੀਰਤਨ ਦੀ ਜੋ ਆਰੰਭਤਾ ਹੋਈ ਸੀਗੀ, ਤਾਂ ਸ਼ਾਮ ਵੇਲੇ ਜੋ ਉਸ ਦੀ ਸਮਾਪਤੀ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਆ ਕੇ ਹੁੰਦੀ ਹੈ, ਤਾਂ ਉਸ ਦੇ ਵਿੱਚ ਵੀ ਵੱਡੇ ਪੱਧਰ ਤੇ ਸੰਗਤ ਜਿਹੜੀ ਆ ਜੋ ਨਗਰ ਕੀਰਤਨ ਵਿਖੇ ਵੀ ਪਹੁੰਚਦੀ ਆ। ਨਾਲ ਦੀ ਨਾਲ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਸੀਗੀਆਂ, ਕਿਉਂਕਿ ਜੱਥਾ ਵੀ ਜਿਹੜਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ਪੁਰਬ ਨੂੰ ਲੈ ਕੇ ਜੋ ਪਾਕਿਸਤਾਨ ਵਿਖੇ ਗਿਆ ਸੀਗਾ, ਤਾਂ ਹਾਲਾਂਕਿ ਜ਼ਰੂਰ ਕੁਝ ਜੋ ਜੱਥੇ ਦੇ ਵਿੱਚੋਂ ਕੁਝ ਲੋਕ ਜ਼ਰੂਰ ਉਹਨਾਂ ਨੇ ਵਾਪਸ ਭੇਜੇ ਸੀਗੇ ਇਨਵੈਸਟੀਗੇਸ਼ਨ ਦਾ ਹਵਾਲਾ ਦੇ ਕੇ। ਤਾਂ ਦੇਖ ਸਕਦੇ ਹੋ ਕੁਝ ਸੰਗਤਾਂ ਮੌਜੂਦ ਨੇ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਤਾਂ ਇਹ ਦੇਖ ਸਕਦੇ ਹੋ ਕਿ ਤਸਵੀਰਾਂ ਤੁਸੀਂ ਵੱਡੇ ਪੱਧਰ ਦੇ ਉੱਤੇ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਜੋ ਤਸਵੀਰਾਂ ਗੁਰੂ ਘਰ ਦੇ ਅੰਦਰ ਦੀਆਂ ਨੇ ਉਹ ਵੀ ਸਾਂਝੀ ਕੀਤੀ ਜਾਣ, ਤਾਂ ਜੋ ਸੰਗਤਾਂ ਜੋ ਗੁਰੂ ਘਰ ਵਿਖੇ ਦਰਸ਼ਨ ਦੀਦਾਰੇ ਕਰਨ ਵਾਸਤੇ ਪਹੁੰਚੀਆਂ ਹੋਈਆਂ ਨੇ, ਤਾਂ ਉਸ ਦੇ ਨਾਲ ਨਾਲ ਜੋ ਗੁਰੂ ਸਾਹਿਬ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਪਹੁੰਚੇ ਨੇ, ਤੁਹਾਡੇ ਨਾਲ ਕੱਲੀ ਕੱਲੀ ਤਸਵੀਰ ਜਿਹੜੀ ਗੁਰੂ ਘਰ ਦੇ ਅੰਦਰ ਦੀ ਵੀ ਸਾਂਝੀ ਕਰਦੇ ਹਾਂ।
ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ। ਕਲ ਤਾਰਣ ਗੁਰੂ ਨਾਨਕ ਆਇਆ, ਕਲ ਤਾਰਣ ਗੁਰੂ ਨਾਨਕ ਆਇਆ। ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ।
ਗੁਰੂ ਘਰ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ, ਸੰਗਤਾਂ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਅੱਜ ਪਹਿਲੇ ਪ੍ਰਕਾਸ਼ ਜੋ ਕਹਿ ਸਕਦੇ ਗੁਰੂ ਨਾਨਕ ਦੇਵ ਦਾ ਪ੍ਰਕਾਸ਼ਪੁਰਬ ਪਹਿਲੀ ਪਾਤਸ਼ਾਹੀ ਦਾ, ਤਾਂ ਤੁਸੀਂ ਗੁਰੂ ਘਰ ਵਿਖੇ ਆਏ ਹੋ, ਕਿਵੇਂ ਵੇਖਦੇ, ਕਿੰਨਾ ਵਧੀਆ ਸਮਝਦੇ ਹੋ ਅੱਜ ਦੇ ਦਿਨ ਜਿਹੜਾ ਮੱਥਾ ਟੇਕਣਾ?
ਬਹੁਤ ਵਧੀਆ ਲੱਗ ਰਿਹਾ ਜੀ। ਕਾਫੀ ਹੁੰਮ ਹੁਮਾ ਕੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਗੁਰਪੁਰਬ ਮਨਾ ਰਹੀ ਹੈ ਸੰਗਤ ਜੀ। ਕਾਫੀ ਦਰਬਾਰ ਸਾਹਿਬ ਦੇ ਵਿੱਚ ਕਾਫੀ ਬਹੁਤ ਜ਼ਿਆਦਾ ਤਿਆਰੀ ਹੋਈ ਹੈ ਜੀ, ਦੀਪਮਾਲਾ ਹੋਈ ਹੈ ਤੇ ਆਤਿਸ਼ਬਾਜ਼ੀ ਵੀ ਹੋਈ ਹੈ ਤੇ ਬਹੁਤ ਸੋਹਣਾ ਹੈ। ਸੰਗਤ 'ਚ ਕਾਫੀ ਉਤਸ਼ਾਹ ਹੈ ਜੀ। ਸੰਗਤ ਦਿਲੋਂ ਤਨੋਂ ਮਨੋਂ ਜਿਹੜੀ ਹੈ, ਕੋਈ ਦਿਖਾਵਾ ਨਹੀਂ ਹੈ ਤੇ ਗੁਰੂ ਮਹਾਰਾਜ ਦੇ ਆਏ ਸਾਲ ਦੀ ਤਰ੍ਹਾਂ ਹੀ ਬਹੁਤ ਉਤਸ਼ਾਹ ਨਾਲ ਜਿਹੜਾ ਹੈ ਗੁਰੂ ਨਾਨਕ ਦੇਵ ਜੀ ਦੇ ਪਹਿਲੇ ਪਾਤਸ਼ਾਹ ਜੀ ਦਾ ਗੁਰਪੁਰਬ ਮਨਾਇਆ ਜਾਂਦਾ ਹੈ।
ਤਾਂ ਸੰਗਤ ਵੱਡੇ ਪੱਧਰ ਤੇ ਪਹੁੰਚੀ ਆ ਗੁਰੂ ਘਰ ਵਿਖੇ ਅੰਦਰ, ਬਹੁਤ ਜ਼ਿਆਦਾ ਸੰਗਤ ਦਾ ਜੋ ਹੜ੍ਹ ਜਿਹੜਾ ਕਹਿ ਸਕਦਾ ਗੁਰੂ ਘਰ ਵਿਖੇ ਆਇਆ ਪਿਆ। ਤੁਸੀਂ ਵੀ ਦਰਸ਼ਨ ਕਰਕੇ ਆਏ ਹੋ, ਕਿਵੇਂ ਦਾ ਲੱਗਾ?
ਬਹੁਤ ਵਧੀਆ ਜੀ, ਸਾਰੇ ਬਹੁਤ ਪ੍ਰੋਗਰਾਮ ਨੇ ਜੀ। ਪ੍ਰਸ਼ਾਸਨ ਜਿਹੜੀ ਸ਼੍ਰੋਮਣੀ ਪ੍ਰਬੰਧਕ ਕਮੇਟੀ ਹੈ, ਇਹਦੇ ਬਹੁਤ ਅਰੇਂਜਮੈਂਟ ਬਹੁਤ ਵਧੀਆ ਹੈ। ਜਿਵੇਂ ਕਿ ਲਾ ਲਓ ਹਰੇਕ ਜਗ੍ਹਾ ਸਾਫ ਸਫਾਈ, ਪੂਰਾ ਪ੍ਰਸ਼ਾਸਨ, ਸਿਕਿਉਰਿਟੀ, ਬਾਕੀ ਲਗਾ ਲਓ ਕਿ ਇਹਦੇ ਲੰਗਰ ਹਾਲ ਦੇ ਵਿੱਚ ਵੀ ਕੋਈ ਕਿਸੇ ਤਰੀਕੇ ਦੀ ਲੰਗਰ ਛਕਣ ਦੇ ਵਿੱਚ ਹਰੇਕ ਸੁਵਿਧਾ ਉਪਲਬਧ ਹੈ ਜੀ।
ਤਾਂ ਜਲੌ ਵੀ ਜਿਹੜੇ ਅੱਜ ਸਜਾਏ ਗਏ ਨੇ, ਤਾਂ ਦਰਸ਼ਨ ਕੀਤੇ ਜਲੌ ਦੇ?
ਹਾਂਜੀ, ਬਹੁਤ ਵਧੀਆ ਲੱਗਿਆ ਜੀ। ਸੰਗਤ 'ਚ ਕਾਫੀ ਉਤਸ਼ਾਹ ਸੀ। ਬਹੁਤ ਸੋਹਣਾ ਹੋਣਾ ਵੀ ਚਾਹੀਦਾ ਜੀ, ਆਏ ਸਾਲ ਦੇ ਵਿੱਚ ਹੁੰਦਾ ਹੈ ਤੇ ਸਾਰੇ ਪਾਸੇ ਸੰਗਤਾਂ ਦੇ ਵਿੱਚ ਕਾਫੀ ਉਤਸ਼ਾਹ ਹੁੰਦਾ ਹੈ ਜੀ ਇਸ ਚੀਜ਼ ਦਾ। ਹਾਂਜੀ।
ਤਾਂ ਵਾਹਿਗੁਰੂ ਜੀ, ਤੁਸੀਂ ਵੀ ਗੁਰੂ ਘਰ ਵਿਖੇ ਆਏ ਹੋ, ਕਿਵੇਂ ਵੇਖਦੇ ਹੋ, ਕਿਵੇਂ ਦਾ ਲੱਗਾ ਅੱਜ ਪਹੁੰਚ ਕੇ ਗੁਰੂ ਘਰ ਵਿਖੇ?
ਅਸੀਂ ਕੱਲ੍ਹ ਦੇ ਜੀ ਮਹਾਰਾਜ ਇੱਥੇ ਆਏ ਆ। ਸਾਨੂੰ ਬਹੁਤ, ਅਸੀਂ ਆਏ ਆ ਛਤਰਾਣਾ ਪਿੰਡ ਆ, ਪਟਿਆਲਾ ਜ਼ਿਲ੍ਹਾ ਹੈ ਤੇ ਉੱਥੋਂ ਆਏ ਆ। ਉੱਥੇ ਸਾਨੂੰ ਆਣ ਕੇ ਬਹੁਤ ਖੁਸ਼ੀ ਹੋਈ ਆ। ਮਹਾਰਾਜ ਦੇ ਦਰਸ਼ਨ ਕੀਤੇ ਨੇ ਗੁਰੂ ਰਾਮਦਾਸ ਜੀ ਦੇ, ਤੇ ਇਸ ਕਰਕੇ ਸਾਨੂੰ ਦਿਲ ਨੂੰ ਸੰਤੁਸ਼ਟੀ ਆਈ ਆ। ਇਸ ਕਰਕੇ ਸਾਡੇ ਦਿਲ ਨੂੰ ਬਹੁਤ ਖੁਸ਼ੀ ਹੋਈ। ਪਰਿਵਾਰ ਸਮੇਤ ਇੱਥੇ ਆਏ ਆ, ਸਾਰਿਆਂ ਨੇ ਦਰਸ਼ਨ ਕੀਤੇ ਨੇ ਤੇ ਇਸ ਕਰਕੇ ਆ ਵੀ ਸਾਰੀਆਂ ਸੰਗਤਾਂ ਨੂੰ ਗੁਰੂ ਰਾਮਦਾਸ ਘਰ ਦੇ ਆਉਣਾ ਚਾਹੀਦਾ ਹੈ। ਇੱਥੇ ਮਨੋ ਕਾਮਨਾਵਾਂ ਪੂਰੀਆਂ ਹੁੰਦੀਆਂ ਨੇ, ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਸੰਗਤਾਂ ਪਰਿਵਾਰ ਸਾਰਾ ਇੱਥੇ ਆਉਣੇ ਚਾਹੀਦੇ ਨੇ। ਹੁੰਮ ਹੁਮਾ ਕੇ ਆਵੇ ਤਾਂ ਉਹਨਾਂ ਨੂੰ ਬੜੀ ਅਗਾਂਹ ਪਰਿਵਾਰਾਂ ਨੂੰ ਪਤਾ ਲੱਗਦਾ ਹੈ ਕਿਵੇਂ ਸਾਡੇ ਇਹਨਾਂ ਗੁਰੂ ਧਾਮਾਂ ਦੇ ਸਾਡੇ ਜਿਹੜੀਆਂ ਹੋਣ ਵਾਲੀਆਂ ਸਰਕਾਰਾਂ ਨੇ ਅੱਤਿਆਚਾਰ ਕੀਤੇ ਤੇ ਜਿਵੇਂ ਇੰਦਰਾ ਗਾਂਧੀ ਨੇ ਉਦੋਂ ਅਟੈਕ ਕਰਾ ਕੇ ਬੜੇ 6 ਜੂਨ ਨੂੰ ਬਹੁਤ ਕਤਲੇਆਮ ਕੀਤਾ, ਸਾਡੀ ਨਸਲਕੁਸ਼ੀ ਕੀਤੀ। ਇਹਦਾ ਬਾਰੇ ਪਤਾ ਲੱਗਦਾ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਨਾਲ ਜੋ ਅੱਤਿਆਚਾਰ ਹੋਏ ਨੇ ਤੇ ਸਾਨੂੰ ਆਉਣ ਵਾਲੀ ਪੀੜ੍ਹੀਆਂ ਨੂੰ ਪਤਾ ਲੱਗਦਾ ਹੈ ਵੀ ਇਹ ਕਿਉਂ ਕਰਦੇ ਨੇ।
ਅੱਜ ਗੁਰੂ ਘਰ ਵਿਖੇ ਆਏ ਹੋ, ਵਧੀਆ ਲੱਗਾ ਦਰਸ਼ਨ ਦੀਦਾਰੇ ਕਰਕੇ ਗੁਰਪੁਰਬ ਮੌਕੇ?
ਬਹੁਤ ਵਧੀਆ ਲੱਗਾ ਜੀ, ਇਸ ਕਰਕੇ।
ਨਾਲ ਹੋਰ ਵੀ ਸੰਗਤਾਂ ਮੌਜੂਦ ਹੈਗੀਆਂ ਨੇ, ਤਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ, ਕਿੱਥੋਂ ਆਏ ਹੋ?
ਵਾਹਿਗੁਰੂ ਜੀ ਕੀ ਫਤਿਹ। ਫਿਰੋਜ਼ਪੁਰ ਤੋਂ।
ਫਿਰੋਜ਼ਪੁਰ ਤੋਂ ਆਏ ਹੋ। ਤਾਂ ਅੱਜ ਗੁਰੂ ਨਾਨਕ ਦੇਵ ਦਾ ਪ੍ਰਕਾਸ਼ ਪੁਰਬ ਹੈ, ਤਾਂ ਇਸ ਮੌਕੇ ਗੁਰੂ ਘਰ ਦਰਸ਼ਨ ਦੀਦਾਰੇ ਕਰਨ ਲਈ ਆਏ ਹੋ, ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ, ਇੱਥੇ ਆ ਕੇ ਸਭ ਕੁਝ ਭੁੱਲ ਜਾਂਦਾ ਹੈ, ਜੋ ਮੰਗੀਦਾ ਮਿਲਦਾ ਹੈ। ਹਾਂਜੀ, ਐਂ ਲੱਗਦਾ ਕਿ ਸਾਰੀ ਦੁਨੀਆ ਹੀ ਇੱਥੇ ਆ ਗਈ ਆ। ਇੱਥੇ ਹਰ ਬੁੱਧਵਾਰ ਸੇਵਾ ਕਰਨ ਆਈਦਾ, ਬਹੁਤ ਸਕੂਨ ਮਿਲਦਾ ਇੱਥੇ ਆ ਕੇ। ਹਾਂਜੀ, ਬਹੁਤ ਵੱਡੇ ਪੱਧਰ ਤੇ ਇੱਥੇ ਸੰਗਤਾਂ ਪਹੁੰਚਦੀਆਂ ਨੇ, ਜੋ ਮੰਗਦੀਆਂ ਨੇ ਉਹ ਮਿਲਦਾ ਇਸ ਕਰਕੇ ਦਿੰਦੇ। ਹਾਂਜੀ, ਬਸ ਸਭ ਕੁਝ ਕੀਤਾ ਜਾਏ, ਸਭ ਦੀਪਮਾਲਾ ਵੀ ਸਜਾਈ ਜਾਏਗੀ ਰਾਤ ਨੂੰ। ਹਾਂਜੀ, ਪੂਰਾ ਸਾਰਾ ਦਿਨ ਇੰਜੋਏ ਕਰਾਂਗੇ ਇੱਥੇ ਗੁਰੂ ਘਰ ਸੰਗਤਾਂ ਦੇ ਨਾਲ। ਹਾਂਜੀ।
ਹੋਰ ਵੀ ਸੰਗਤਾਂ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਜੀ, ਅਸੀਂ ਮਖੂ ਤੋਂ ਆਏ ਹਾਂ, ਪਿੰਡ ਸਾਡਾ ਸਿੰਘਾਂ ਪਾੜੀ ਹੈ ਜੀ। ਅਸੀਂ ਸੁਲਤਾਨਪੁਰ ਤੋਂ ਹੁੰਦੇ ਹੋਏ ਇੱਥੇ ਦਰਬਾਰ ਸਾਹਿਬ ਨਤਮਸਤਕ ਹੋਣ ਵਾਸਤੇ ਆਏ ਹਾਂ। ਗੁਰੂ ਰਾਮਦਾਸ ਦੀਆਂ ਖੁਸ਼ੀਆਂ ਲੈਣ ਵਾਸਤੇ ਆਏ ਹਾਂ। ਸਾਰੀ ਸੰਗਤਾਂ ਜੀ, ਸਾਰੀਆਂ ਸੰਗਤਾਂ ਨੂੰ ਦੇਸ਼ ਵਿਦੇਸ਼ ਦੀਆਂ ਨੂੰ ਗੁਰੂ ਨਾਨਕ ਪਾਤਸ਼ਾਹ ਜਨਮ ਦਿਨ ਲੱਖ ਲੱਖ ਵਧਾਈਆਂ, ਲੱਖ ਲੱਖ ਸ਼ੁਕਰਾਨੇ। ਬਹੁਤ ਵਧੀਆ, ਗੁਰੂ ਸਾਹਿਬ ਦੀ ਕਿਰਪਾ। ਇਹ ਮੈਡਮ ਤਾਂ ਅੱਗੇ ਵੀ ਸੇਵਾ ਹਰ ਬੁੱਧਵਾਰ ਆਉਂਦੇ ਆ ਤੇ ਮੈਂ ਵੀ ਵਿੱਚੋਂ ਵਿੱਚੋਂ ਆ ਜਾਂਦਾ। ਹਾਂ, ਦੂਜੀ ਤੀਜੀ ਵਾਰ ਹੋ ਚਲੇ, ਮੈਂ ਵੀ ਆਉਣਾ। ਬਹੁਤ ਗੁਰੂ ਦੀ ਕਿਰਪਾ ਹੈ, ਬਹੁਤ ਧੰਨਵਾਦ ਜੀ।
ਤਾਂ ਇਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀਆਂ ਸਾਂਝੀਆਂ ਕੀਤੀਆਂ। ਵੱਡੇ ਪੱਧਰ ਦੇ ਉੱਤੇ ਗੁਰਸਿੱਖ ਸੰਗਤ ਜਿਹੜੀ ਆ ਗੁਰੂ ਘਰ ਵਿਖੇ ਪਹੁੰਚੀ ਹੈ। ਤਾਂ ਉੱਥੇ ਹੀ ਤੁਹਾਡੇ ਨਾਲ ਗੁਰੂ ਘਰ ਦੇ ਅੰਦਰ ਦੀਆਂ ਵੀ ਤਸਵੀਰਾਂ ਸਾਂਝੀਆਂ ਕੀਤੀਆਂ, ਜਿੱਥੇ ਕਿ ਜਲੌ ਸਾਹਿਬ, ਜੋ ਕਹਿ ਸਕਦੇ ਅੱਜ ਜਲੌ ਜਿਹੜੇ ਆ ਸਜਾਏ ਗਏ ਨੇ।
ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ। ਕਲ ਤਾਰਣ ਗੁਰੂ ਨਾਨਕ ਆਇਆ, ਕਲ ਤਾਰਣ ਗੁਰੂ ਨਾਨਕ ਆਇਆ। ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ। ਕਲ ਤਾਰਣ ਗੁਰੂ ਨਾਨਕ ਆਇਆ, ਕਲ ਤਾਰਣ ਗੁਰੂ ਨਾਨਕ ਆਇਆ। ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ। ਕਲ ਤਾਰਣ ਗੁਰੂ ਨਾਨਕ ਆਇਆ। ਕਲ ਤਾਰਣ ਗੁਰੂ ਨਾਨਕ ਆਇਆ।
ਕਿ ਅੱਜ ਦੀਪਮਾਲਾ ਜਿਹੜੀ ਆ ਉਹ ਵੀ ਕੀਤੀ ਜਾਣੀ ਹੈ, ਆਤਿਸ਼ਬਾਜ਼ੀ ਰਾਤ ਵਾਲੇ ਜਿਹੜੀ ਹੈ ਉਹ ਵੀ ਹੋਵੇਗੀ। ਤਾਂ ਸੰਗਤ ਜੋ ਆ ਵੱਡੇ ਪੱਧਰ ਤੇ ਗੁਰੂ ਘਰ ਵਿਖੇ ਪਹੁੰਚ ਰਹੀ ਹੈ ਤਾਂ ਦਰਸ਼ਨ ਦੀਦਾਰੇ ਕਰਦੀ ਦਿਖਾਈ ਦੇ ਰਹੀ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।
ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ਪੁਰਬ ਸੰਬੰਧੀ ਤੁਹਾਨੂੰ ਲੈ ਕੇ ਆਏ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ। ਤੁਸੀਂ ਵੇਖ ਸਕਦੇ ਹੋ ਲੱਖਾਂ ਦੀ ਤਾਦਾਦ ਉੱਤੇ ਸੰਗਤ ਗੁਰੂ ਘਰ ਵਿਖੇ ਦਰਸ਼ਨ ਦੀਦਾਰੇ ਕਰਨ ਵਾਸਤੇ ਪਹੁੰਚੀ ਹੋਈ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸੰਗਤ ਦੀਆਂ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਵੱਡੇ ਪੱਧਰ ਦੇ ਉੱਤੇ ਸੰਗਤ ਜਿਹੜੀ ਅੱਜ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਪਹੁੰਚੀ ਹੈ। ਤਾਂ ਨਾਲ ਦੀ ਨਾਲ ਦੱਸ ਦਈਏ ਕਿ ਜਿੱਥੇ ਕੱਲ ਪੂਰੇ ਗੁਰੂ ਨਗਰ ਦੇ ਵਿੱਚ